ਮੇਰੇ ਵੱਲੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ vlog ਮਤਲਬ ਮੇਰਾ ਨਹੀਂ ਕਹਿ ਸਕਦੀ ਇਹ ਮੈਂ, ਇਹ ਮਤਲਬ ਮੇਰੇ ਬਾਈ ਜੀ ਦਾ ਮਤਲਬ ਚੈਨਲ ਹੈਗਾ ਤੇ ਉਹਨਾਂ ਦੇ ਮਤਲਬ ਪੇਜ ਤੋਂ ਮੈਂ vlog, ਮੇਰਾ ਮਨ ਕੀਤਾ ਚਲੋ ਵੀ ਮੈਂ ਵੀ ਸਾਊਂਡ ਕਰਕੇ ਦੇਖਦੀ ਹਾਂ, ਤਾਂ ਮੈਂ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਮੌਸਮ ਬਹੁਤ ਹੀ ਵਧੀਆ ਸੀ, ਤਾਂ ਅਸੀਂ ਸੋਚਿਆ ਕਿ ਚਲੋ ਅੱਜ ਆਪਾਂ ਪਕੌੜੇ ਬਣਾਉਣੇ ਆ। ਤਾਂ ਫਿਰ ਅਸੀਂ ਸ਼ੁਰੂਆਤ ਕੀਤੀ ਤੇ ਮੌਸਮ ਬੜਾ ਹੀ ਸੁਹਾਨਾ ਸੀਗਾ, ਹਵਾ ਚੱਲ ਰਹੀਆਂ ਸੀ ਤੇ ਵਿੱਚ ਦੀ ਤਾਂ ਮਤਲਬ ਕੁਝ ਜ਼ਿਆਦਾ ਹੀ ਖਰਾਬ ਹੋ ਗਿਆ ਸੀ, ਹਨੇਰੀ ਤੂਫਾਨ ਬਹੁਤ ਸਾਰਾ ਕੁਛ। ਤੇ ਇੱਥੇ ਮੈਂ ਪਕੌੜੇ ਖਾ ਰਹੀ ਸੀ ਤੇ ਦੇਖ ਸਕਦੇ ਹੋ ਤੁਸੀਂ, ਮਤਲਬ ਪਹਿਲਾਂ ਤਾਂ ਸਾਡਾ ਇਹ ਬਹੁਤ ਜ਼ਿਆਦਾ ਪੁਰਾਣਾ ਘਰ ਸੀਗਾ, ਮਤਲਬ ਪੁਰਾਣੇ ਜ਼ਮਾਨੇ ਵਾਲਾ ਮਤਲਬ ਦਰਵਾਜ਼ਾ ਸੀਗਾ। ਤੇ 3 ਜੁਲਾਈ ਨੂੰ ਇਹ ਸਾਡੇ ਨਵੇਂ ਘਰ ਪਾਏ ਨੂੰ ਪੂਰੇ 1 ਸਾਲ ਹੋ ਜੂਗਾ, ਵਾਹਿਗੁਰੂ ਜੀ ਦੀ ਕਿਰਪਾ ਨਾਲ, ਮੇਰੇ ਪਾਪਾ ਜੀ ਦੀ ਮਿਹਨਤ ਨਾਲ ਇਹ ਘਰ ਪਿਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਮੌਸਮ ਬਹੁਤ ਹੀ ਵਧੀਆ ਸੀਗਾ ਤੇ ਫਿਰ ਅਸੀਂ ਸੋਚਿਆ ਵੀ ਚਲੋ ਅੱਜ ਆਪਾਂ ਕੁਛ ਨਾ ਕੁਛ ਬਣਾਉਣੇ ਆ। ਦੇਖ ਸਕਦੇ ਹੋ ਤੁਸੀਂ ਸਾਡਾ ਘਰ। ਫਿਰ ਅਸੀਂ ਪਕੌੜੇ ਬਣਾਏ, ਤੁਸੀਂ ਦੇਖ ਸਕਦੇ ਹੋ। ਹੁਣ ਜੇ ਤੁਸੀਂ ਇਹਦੀ ਰੈਸਿਪੀ ਪੁੱਛਣੀ ਹੈ ਤਾਂ ਅਸੀਂ ਉਹ ਵੀ ਦੱਸ ਦਾਂਗੇ। ਮਤਲਬ ਇਹ ਨਾ ਸਾਰਿਆਂ ਨਾਲੋਂ ਪਹਿਲਾਂ ਆਪਾਂ ਜਿਹੜਾ ਕੱਦੂ ਹੁੰਦਾ ਉਹਨੂੰ, ਕੱਦੂ ਨੂੰ ਕਰਕੇ, ਕੱਦੂਕਾਸ਼ ਕਰਕੇ ਤੇ ਉਸ ਤੋਂ ਬਾਅਦ ਫਿਰ ਬੇਸਣ ਨਾਲ ਉਹ ਪੂਰੀ ਉਹਨੂੰ ਫਿਨਿਸ਼ਿੰਗ ਦੇ ਕੇ ਫਿਰ ਉਹਨਾਂ ਨੂੰ ਤੇਲ 'ਚ ਪਾਇਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ। ਤੇ ਉਸ ਤੋਂ ਬਾਅਦ ਇਹ ਇਹਨਾਂ ਦੀ ਸਬਜ਼ੀ ਬਣ ਜਾਂਦੀ ਹੈ। ਪਹਿਲਾਂ ਤੁਸੀਂ ਦੇਖੋ ਕਿ ਇਹ ਕਿਸ ਤਰ੍ਹਾਂ ਮਤਲਬ ਬਣ ਰਹੇ ਨੇਗੇ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇਗੇ ਇਹ। ਤੇ ਦੇਖ ਸਕਦੇ ਹੋ ਤੁਸੀਂ ਇੱਥੇ ਤਲੇ ਜਾ ਰਹੇ ਨੇ ਪਕੌੜੇ ਗਰਮਾ ਗਰਮ। ਤੇ ਹੁਣ ਤੁਹਾਨੂੰ ਅਸੀਂ ਮਤਲਬ ਸਾਨੂੰ ਹੋ ਗਿਆ ਕਿ ਅਸੀਂ ਪਹਿਲਾਂ ਪਾ ਕੇ ਖਾ ਹੀ ਲਈਏ, ਫਿਰ ਅਸੀਂ ਖਾਣੀ ਸ਼ੁਰੂ ਕਰਤੀ। ਤੇ ਇੱਥੇ ਸੌਸ ਦੀਆਂ ਪੂੜੀਆਂ ਖੋਲ੍ਹੀਆਂ ਜਾ ਰਹੀਆਂ ਨੇ। ਮੌਸਮ ਤੁਸੀਂ ਬਾਕੀ ਜਿਹੜਾ ਮਤਲਬ ਵਿੱਚ ਚੱਲ ਰਿਹਾ ਤੁਸੀਂ ਉਹਨੂੰ ਇਗਨੋਰ ਕਰੋ ਤੇ ਤੁਸੀਂ ਦੇਖੋ ਕਿ ਇਹ ਕਿੰਨਾ ਸਵਾਦ ਹੈ। ਮਤਲਬ ਦੇਖਣ ਤੋਂ ਹੀ ਇੰਨਾ ਟੇਸਟੀ ਲੱਗ ਰਿਹਾ ਤਾਂ ਖਾਣ 'ਚ ਕਿੰਨਾ ਹੋਊਗਾ। ਚਲੋ ਦੇਖੋ ਤੁਸੀਂ। ਬਹੁਤ ਹੀ ਸਵਾਦ ਜਿਹੜੀ ਇਹ ਮਤਲਬ ਰੈਸਿਪੀ ਹੈਗੀ ਹੈ। ਤੁਸੀਂ ਆਪਦੇ ਘਰ ਬਣਾ ਕੇ ਬੱਚਿਆਂ ਨੂੰ ਇੱਕ ਸਨੈਕ ਦੀ ਤਰ੍ਹਾਂ ਦੇ ਸਕਦੇ ਹੋ ਜਾਂ ਸਬਜ਼ੀ ਵੀ ਇਸਦੀ ਤੁਸੀਂ ਬਣਾ ਸਕਦੇ ਹੋ। ਜੇ ਤੁਸੀਂ ਸਬਜ਼ੀ ਸਿੱਖਣੀ ਹੈ ਤਾਂ ਅਗਾਂਹ ਅਸੀਂ ਦੱਸਾਂਗੇ ਕਿ ਸਬਜ਼ੀ ਕਿੱਦਾਂ ਬਣਾਈ ਦੀ ਹੈ। ਤੇ ਇੱਥੇ ਮੈਨੂੰ ਵਿੱਚ ਮੰਮਾ ਨੇ ਕੰਮ ਲਾ ਤਾ ਕਿ ਤੂੰ ਭਾਂਡੇ ਮਾਂਜ, ਤੇ ਇੱਥੇ ਮੈਂ ਆਪਦੇ ਭਾਂਡੇ ਮਾਂਜ ਰਹੀ ਸੀ।
ਤੁਸੀਂ ਦੇਖੋ, ਮਤਲਬ ਅੱਧਾ ਘੰਟਾ ਲਗਭਗ ਲੱਗ ਗਿਆ ਹੋਣਾ ਇਹਨੂੰ ਬਣਾਉਣ ਲਈ। ਤੇ ਤੁਸੀਂ ਦੇਖ ਸਕਦੇ ਹੋ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਮਤਲਬ ਮੈਂ ਪਹਿਲੀ ਵਾਰ ਕੀਤਾ ਸੀ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ। ਮੌਸਮ ਬੜਾ ਹੀ ਬਹੁਤ ਵਧੀਆ ਮੌਸਮ ਸੀ। ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਇਹ ਬਣੇ ਸਨ। ਤੁਸੀਂ ਦੇਖ ਸਕਦੇ ਹੋ, ਮੈਂ ਖੋਲ੍ਹ ਕੇ ਦਿਖਾ ਰਹੀ ਹਾਂ, ਬਹੁਤ ਹੀ ਜ਼ਿਆਦਾ ਸਵਾਦ ਬਣੇ ਸੀ। ਦੇਖੋ ਗਾਇਸ, ਮੌਸਮ ਬੜਾ ਹੀ ਵਧੀਆ ਸੀ। ਦੇਖੋ, ਤੇ ਗਾਹਾਂ ਅਸੀਂ ਤੁਹਾਨੂੰ ਐਂ ਵੀ ਦੱਸਾਂਗੇ ਕਿ ਇਹਦੀ ਸਬਜ਼ੀ ਕਿੱਦਾਂ ਬਣੇਗੀ। ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਤਾ ਤੜਕਾ ਲਾ ਕੇ ਗੰਢਿਆਂ ਦਾ ਵਿੱਚ ਦੁੱਧ, ਤੇ ਉਹ ਇੱਕ ਉਬਾਲਾ ਆਉਣ ਦੀ ਦੇਰ ਹੀ ਹੈ ਬਸ। ਉਸ ਤੋਂ ਬਾਅਦ ਇਹ ਪੂਰੀ ਐਨ ਟੇਸਟੀ ਸਬਜ਼ੀ ਬਣ ਕੇ ਤੁਹਾਡੇ ਕੋਲ ਤਿਆਰ ਹੈ। ਤੇ ਤੁਸੀਂ ਤਾਂ ਨਾ ਉਂਗਲਾਂ ਚੱਟਦੇ ਰਹਿ ਜਾਓਗੇ, ਮਤਲਬ ਐਨੀ ਜ਼ਿਆਦਾ ਟੇਸਟੀ ਹੈ ਨਾ ਕਿ ਬਸ ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ। ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਜਿਹੜੀ ਰੈਸਿਪੀ ਹੈ, ਇਹ ਬੱਚਿਆਂ ਨੂੰ ਸਨੈਕਸ ਦੀ ਤੌਰ